ਅ ਦੇਖੋ ਸਭ ਤੋਂ ਪਹਿਲਾਂ ਤਾਂ ਸਾਬ ਨੂੰ ਸ਼ੋਕਾਉਨਾਵਾਂ ਜਿਨ੍ਹਾਂ ਨੇ ਅੱਜ ਨੋਮੀਨੇਸ਼ਨ ਫਾਈਲ ਕੀਤਾ ਸੋ ਪੰਜਾਬ ਦੇ ਅੰਦਰ ਨਗਰ ਨਿਗਮਰ ਨਗਰ ਪੰਚਾਇਤਾਂ ਨਗਰ ਕੌਂਸਲ ਦੀਆਂ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ ਅੱਜ ਲਾਸਟ ਦਿਨ ਔਰ ਮੇਰਾ ਵਿਧਾਨ ਸਭਾ ਹਲਕਾ ਪੋਆ ਜਿਹਦੀ ਨਰੋਡ ਜਮਲ ਸਿੰਘ ਨਗਰ ਪੰਚਾਇਤ ਦੇ 11 ਵਾਟਾਂ ਦੇ ਇਲੈਕਸ਼ਨ ਹੋਣੇ ਆ 21 ਤਰੀਕ ਨੂੰ ਸੋ ਅੱਜ ਕਾਗਜ਼ ਫਾਈਲ ਕੀਤੇ ਆ ਔਰ ਆਮਦਨੀ ਪਾਰਟੀ ਨੇ ਪਿਛਲੇ 30 ਮਹੀਨਿਆਂ ਦੇ ਦੌਰਾਨ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਉੱਤੇ ਜਿਹੜੀ ਪਹੁੰਚ ਲਈ ਹੈ ਉਸ ਪਹੁੰਚ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਣਾ ਸੋ ਮੈਂ ਕਹਿ ਸਕਦਾ ਕਿ ਬੜਾ ਹਿਸਟੋਰੀਕਲ ਤੇ ਇੱਕ ਵੱਡਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਤੋਹਫਾ ਆਮਦਨੀ ਪਾਰਟੀ ਨੇ ਦਿੱਤਾ ਕਿ ਅੱਜ ਹਰ ਇੱਕ ਪਰਿਵਾਰ ਦਾ ਸੇਸੋ ਜਨਰਟਰ ਬਿਜਲੀ ਬਹੁਤ ਔਣ ਕਰਕੇ 90% ਲੋਕਾਂ ਦਾ ਬਿਜਲੀ ਬਿੱਲ ਪੰਜਾਬ ਦੇ ਘਰਾਂ ਦਾ ਜ਼ੀਰੋ ਆ ਰਿਹਾ ਸੋ 50000 ਸਰਕਾਰੀ ਨੌਕਰੀਆਂ ਇਸ ਸਮੇਂ ਦੇ ਦੌਰਾਨ ਮੈਰਿਟ ਦੇ ਉੱਤੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ ਸੋ ਜੇ ਮੈਂ ਗੱਲ ਕਰਾਂ ਨਗਰ ਪੰਚਾਇਤ ਲੋੜ ਜਮਲ ਸਿੰਘ ਦੀ ਇਤਿਹਾਸ ਦੇ ਅੰਦਰ ਇਹ ਪਹਿਲੀ ਵਾਰ ਹੈ ਕਿ ਨਗਰ ਪੰਚਾਇਤ ਲੋੜ ਜਮਲ ਸਿੰਘ ਦੇ ਲੋਕਾਂ ਨੂੰ ਸੀਵਰੇਜ ਵਿਵਸਥਾ ਦੇ ਲਈ 17.5 ਕਰੋੜ ਰੁਪਏ ਮਿਲਿਆ ਨਾਟੇ ਓਨਲੀ ਸੀਵਰੇਜ ਵਪਾਰਸਾਲੀ ਬਲਕੇ ਪਾਣੀ ਲਈ ਲੋਕ ਰਾਵੀ ਦੇ ਕੰਡੇ ਰਹਿਣ ਵਾਲੇ ਲੋਕ ਜਿਸ ਰਾਵੀ ਦੇ ਕਰਕੇ ਇਸ ਇਲਾਕੇ ਦਾ ਪਾਣੀ ਉੱਚਾ ਹੁੰਦਾ ਸੀ ਪਰ ਮਤਲਬ ਪਾਣੀ ਕਰਕੇ ਲੋਕ ਤਰਸਦੇ ਸਨ ਸੋ 5.5 ਕਰੋੜ ਰੁਪਇਆ ਨਗਰ ਪੰਚਾਇਤ ਨੂੰ ਵਾਟਰ ਸਪਲਾਈ ਦੀ ਇੱਕ ਵਧੀਆ ਟ੍ਰੀਟਮੈਂਟ ਵਾਟਰ ਸਪਲਾਈ ਦਾ ਜਿਹੜਾ ਉਹ ਚ ਲੱਗਣਾ ਸੋ ਮਤਲਬ ਸ਼ਾਨਦਾਰ ਗਲੀਆਂ ਬਣਾਈਆਂ ਨੇ ਸੋ ਅੱਜ ਘਰ ਘਰ ਇਸ ਗੱਲ ਦੀ ਚਰਚਾ ਜਿਹੜਾ ਆਮ ਆਦਮੀ ਆ ਉਹਦਾ ਬਿਲ ਮਾਪ ਆ ਔਰ ਠਾਣਿਆਂ ਦੇ ਅੰਦਰ ਕੋਈ ਨਜਾਜ਼ ਪਰਚੇ ਨਹੀਂ ਹੁੰਦੇ ਇੱਕ ਸ਼ਾਂਤੀ ਇੱਕ ਪੀਸ ਇੱਕ ਮੁਹੱਬਤ ਵਾਲਾ ਮਾਹੌਲ ਜਿਹੜਾ ਸਾਡੇ ਹਲਕੇ ਦੇ ਅੰਦਰ ਆ ਸੋ ਅਸੀਂ ਪੂਰੇ ਹਲਕੇ ਦੇ ਵਿੱਚ ਜਿਹੜਾ ਪੱਕ ਪਾਤੋਂ ਵਿਕਾਸ ਕੀਤਾ ਚਾਹੇ ਕੋਈ ਪੰਚਾਇਤ ਚਾਹੇ ਕੋਈ ਨਗਰ ਪੰਚਾਇਤ ਆ ਭਾਵੇਂ ਉਹ ਕਿਸੇ ਵੀ ਪਾਰਟੀ ਦੀ ਆ ਅਸੀਂ ਉਹਨਾਂ ਨੂੰ ਪੂਰਾ ਡਵੈਲਪਮੈਂਟ ਦੇ ਜਿਹੜੀ ਆ ਉਹ ਮੋਕੇ ਦਿੱਤੇ ਆ ਸੋ ਇਹਨਾਂ ਚੋਣਾਂ ਦੇ ਦੌਰਾਨ ਸਾਡੇ 11 ਉਮੀਦਵਾਰ ਜਿਹੜੇ ਨਗਰ ਪੰਚਾਇਤ ਤੋਂ ਲੜ ਰਹੇ ਆ ਸੋ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੇ ਕੌਮੀ ਕਨਵੀਨੈਂਸ ਅਰੀ ਅਰਵਿੰਦ ਕੇਜਰੀਵਾਲ ਜੀ ਦੀ ਜੋਗ ਅਗਵਾਈ ਦੇ ਵਿੱਚ ਨਰੋੜ ਜਮਲ ਸਿੰਘ ਦੇ ਅੰਦਰ ਘਰ ਘਰ ਜਾਵਾਂਗੇ ਹਲਕ ਜਗਾਵਾਂਗੇ ਲੋਕਾਂ ਦੇ ਮਸਲਿਆਂ ਦੇ ਉੱਤੇ ਜਿਹੜੀ ਅਸੀਂ ਐਕਸਰਸਾਈਜ਼ ਕੀਤੀ ਆ ਉਹ ਸਾਰੇ ਲੋਕ ਜਾਣਦੇ ਆ ਸੋ 11 ਦੇ 11 ਦਾ ਬਾੜ ਜਿਹੜੇ ਆ ਨਰੋੜ ਦੇ ਜਿੱਤਾਂਗੇ ਔਰ ਮੈਂ ਸਮਝਦਾ ਕੀ ਜਿਹੜਾ ਪਿਛਲਾ 5 ਸਾਲ ਹਲਕੇ ਭੋਏ ਦੇ ਲੋਕਾਂ ਨੇ ਗੁਜ਼ਾਰੇ ਆ ਦੱਸ ਚ ਗੁਜ਼ਾਰੇ ਆ ਡਰ ਚ ਗੁਜ਼ਾਰੇ ਆ ਲੋਕਾਂ ਤੇ ਨਿਯਾਜ ਪਰਚੇ ਹੁੰਦੇ ਰਹੇ ਆ ਔਰ ਬੇਸਮਾਰ ਮਾਈਨਿੰਗ ਕਰਕੇ ਦਵਾਈ ਕੀਤੀ ਇਸ ਇਲਾਕੇ ਦੀ ਜਿਹਨੇ ਟਰਾਲੇ ਚੱਲਦੇ ਸਨ ਲੋਕਾਂ ਦੀਆਂ ਲਾਸਾਂ ਵਿਸੀਆਂ ਇਹ 3 ਮਹੀਨਿਆਂ ਦੇ ਦੌਰਾਨ ਮੈਂ ਇੱਕ ਵੀ ਟਰਾਲਾ ਦੇਣੇ ਨਹੀਂ ਚੱਲਣ ਦਿੱਤਾ ਨਾ ਕਿਤੇ ਮਤਲਬ ਜਿਹੜਾ ਕਿਸੇ ਦੀ ਕੋਈ ਕੈਜ਼ੁਐਲਟੀ ਹੋਈ ਆ ਜੋ ਵੱਡੇ ਇਤਿਹਾਸਕ ਕੰਮ ਇਸ ਮਤਲਬ ਨਗਰ 'ਚ ਕੀਤੇ ਆ ਸੋਰਾ ਕੰਮਾਂ ਦੇ ਆਧਾਰ ਤੇ ਜਿਹੜਾ ਅਸੀਂ ਲੋਕਾਂ ਕੋ ਜਾਵਾਂਗੇ ਮੈਂ ਸਮਝਦਾ ਕਿ ਹੰਬਲ ਨੈਸ਼ਨਲ ਵੋਟਾਂ ਪੈਣੀਆਂ ਆ ਨਿਮਰਤਾ ਨੂੰ ਵੋਟਾਂ ਪੈਣੀਆਂ ਜਿਹੜੀ ਲਟਮਰ ਰਾਜਨੀਤੀ ਆ ਦਬਕੇ ਦੀ ਰਾਜਨੀਤੀ ਆ ਉਹ ਲੋਕਾਂ ਨੇ ਡੇਰੇ ਬਾਬੇ ਨਾਨਕ ਤੇ ਵੀ ਆਪਣੀ ਹੌਸਟ ਕਾਣੇ ਲਿਆਤੀ ਉਹਨਾਂ ਦੀ ਤੇ ਨਗਰ ਪੰਚਾਇਤ ਨਰੋਡ ਜਮਲ ਸਿੰਘ ਤੇ ਵੀ ਉਹ ਲਿਆਣਗੇ 11 ਦੇ 11 ਵਾਰਡ ਜਿੱਤਗੇ ਔਰ ਸੇਵਾ ਕਰਾਂਗੇ ਸਾਨੂੰ ਨਗਰ ਪੰਚਾਇਤ ਨਰੋਡ ਜਮਲ ਸਿੰਘ ਦੇ ਲੋਕਾਂ ਦੇ ਭਰੋਸਾ ਵੀ ਹੈ ਵਿਸ਼ਵਾਸ ਵੀ ਹੈ ਔਰ ਸਾਨੂੰ ਮਾਨ ਵੀ ਉਹਨਾਂ ਦਿੱਤੇ ਉਹ ਪੂਰੀ ਸਾਨੂੰ ਪਿਆਰ ਤੇ ਅਸ਼ੀਰਵਾਦ ਦੇਣਾ ਨਰੋਡ ਜਮਲ ਸਿੰਘ ਦੀ ਨਗਰ ਪੰਚਾਇਤ ਦਾ ਜਿਹੜਾ 11 ਵਾਰਡਾਂ ਦਾ ਚੋਣ ਹੋ ਰਿਹਾ ਔਰ ਇਹ ਲੋਕਤੰਤਰ ਦਾ ਪਰਵਰੰਦਾ ਕੋਈ ਵੀ ਚੋਣ ਹੋਏ। ਬਹੁਤ ਹੀ ਬੜੇ ਅਮਨ ਸ਼ਾਂਤੀ ਵਾਲੇ ਇਲਾਕੇ ਚ। ਔਰ ਮੈਂ ਮੇਰਾ ਇੱਕ ਮਾਤਰਾ ਹੈ ਇਹ ਲੋਕਤੰਤਰ ਦੀ ਜੇ ਤੋਦੋਂ ਹੁੰਦੀ ਹੈ ਜਦੋਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਆ ਉਹਨਾਂ ਦੇ ਫਾਰਮ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਇਲੈਕਸ਼ਨ ਲੜਨ ਦੇ ਅਧਿਕਾਰ ਤੋਂ ਵਾਂਝਾ ਨਾ ਕੀਤਾ ਜਾਏ ਅੱਜ 11 ਦੇ 11 ਕੈਂਡੀਡੇਟ ਸਾਡੇ ਆਨੇ ਫਾਰਮ ਭਰੇ ਆ ਇਦਾਂ ਹੀ ਦੂਜੀਆਂ ਪਾਰਟੀਆਂ ਨੇ ਵੀ ਭਰੇ ਨੇ ਲੋਕਾਂ ਨੇ ਤੈਅ ਕਰਨਾ ਹੈ ਕਿ ਇਸ ਨਗਰ ਪੰਚਾਇਤ ਦਾ ਵਿਕਾਸ ਕੌਣ ਕਰ ਸਕਦਾ ਹੈ ਔਰ ਇਹਨੂੰ ਨਗਰ ਪੰਚਾਇਤ ਦਰਜਾ ਦੇਣ ਦਾ ਮਾਨ ਬੀਜੇਪੀ ਨੂੰ ਪ੍ਰਾਪਤ ਹੈ ਇਸੇ ਕਰਕੇ ਇਹ ਕਰਵਾਇਆ ਸੀ ਉਸ ਵੇਲੇ ਕਿ ਇਹਦੇ ਵਿਕਾਸ ਦੇ ਅੰਦਰ ਬੜੋਤਰੀ ਹੋਏ ਔਰ ਲੋਕੀ ਮੰਡਲੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋਣ। ਪਿਛਲੀ ਵਾਰੀ ਤੱਕੇਸ਼ਾਈ ਨਾਲ ਇੱਥੇ ਜਿਸ ਤਰੀਕੇ ਨਾਲ ਕਾਂਗਰਸ ਨੇ ਚੋਣਾਂ ਨੂੰ ਲੁੱਟਿਆ ਸੀ। ਇਸ ਵਾਰ ਉਸ ਤਰੀਕੇ ਦਾ ਕੋਈ ਵੀ ਕੰਮ ਨਹੀਂ ਕਰਨ ਦੇਵਾਂਗਾ, ਇਹ ਪੱਕਾ ਗਾ। ਸਾਡਾ ਇਲਾਕਾ ਫਿਰ ਵੀ ਅਮਨ ਸ਼ਾਂਤੀ ਦਾ। ਆਮ ਆਦਮੀ ਪਾਰਟੀ ਲੋਕਤੰਤਰ ਦੀ ਦੋਹਾਈ ਦਿੰਦੀ ਹੈ ਪਰ ਲੋਕਤੰਤਰ ਦਾ ਅਗਰ ਘਾਣ ਕੋਈ ਕਰਦਾ ਹੈ ਇਹ ਕਤਲ ਕਰਨ ਚ ਕੋਈ ਮਾਹਿਰ ਆ ਤੇ ਆਮ ਆਦਮੀ ਪਾਰਟੀ ਹੈ ਕੱਲ ਪਟਿਆਲਾ ਦੇ ਅੰਦਰ ਔਰ ਅੱਜ ਜੋ ਪਟਿਆਲਾ ਚ ਹੋ ਰਿਹਾ ਇਸ ਵੇਲੇ ਕੈਂਡੀਡੇਟਾਂ ਦੇ ਫਾਰਮ ਖੋਏ ਜਾ ਰਹੇ ਨੇ ਉਸ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬੈਠਾ ਹੈ ਕੱਲ ਮੈਂ ਉਥੇ ਸੀ ਡੀਸੀ ਵੀ ਚਲਾ ਗਿਆ ਦਫ਼ਤਰ ਛੱਡ ਕੇ ਐਸਐਸਪੀ ਵੀ ਚਲਾ ਗਿਆ ਕੋਈ ਸੁਣਨ ਵਾਲਾ ਨਹੀਂ ਹੈਗਾ ਉਥੇ ਪੂਰੀ ਧੱਕੇ ਚਾਈ ਹੈ ਔਰ ਅਸੀਂ ਮਾਨਯਾ ਹਾਈ ਕੋਰਟ ਦਾ ਵੀ ਸੰਰਾਲਿਆ ਔਰ ਮੈਂ ਦੇਖਦਾ ਕਿ ਲੋਕਤੰਤਰ ਨੂੰ ਅਗਰ ਬਚਾਣਾ ਹੈ ਤੇ ਨਗਰ ਇਹ ਜਿਹੜੇ ਚੋਣਾਂ ਨੇ ਇਹ ਪੂਰੀ ਤਰ੍ਹਾਂ ਨਾਲ ਸੁਤੰਤਰਤਾ ਦੇ ਨਾਲ ਹੋਣੇ ਚਾਹੀਦੇ ਆ ਨਿਆਂਪਾਲਿਕਾ ਨੂੰ ਇਹਦੇ ਚ ਇੰਟਰਵਿਨ ਕਰਨਾ ਚਾਹੀਦਾ ਭਾਜਪਾ ਵੱਲੋਂ ਇੱਕ ਲੈਟਰ ਵੀ ਲਿਖਿਆ ਗਿਆ ਹੈਗਾ ਕਿ ਮਸ਼ੀਨਰੀ ਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ ਸਰਕਾਰ ਨੇ ਨਹੀਂ ਪੂਰੀ ਤਰ੍ਹਾਂ ਨਾਲ ਪੂਰੇ ਦਾ ਪੂਰਾ ਪ੍ਰਸ਼ਾਸਨ ਕੱਲ ਇੱਕ ਸਾਡਾ ਵਰਕਰ ਉਹਨੂੰ ਕਿਸੇ ਕੋਲ ਬਿਆਨ ਲਗਾ ਲੈ ਕੇ ਮੈਨੂੰ ਗਾਲਾਂ ਕੱਢੀਆਂ ਉਹਨੂੰ ਫੇਰੇ ਫੇਰੇ 4 ਵਜੇ ਚੋਕ ਲਿਆ ਔਰ ਕੱਲ ਮੈਨੂੰ ਉਸੇ ਥਾਣੇ ਤੇ ਜਾਣਾ ਪਿਆ ਬਾਜ ਉਹਨੂੰ ਝੜਤਾ ਅੱਜ ਵੇਰੇ ਵੇਰ ਉਹਨੂੰ ਘੇਰਿਆ ਹੋਇਆ ਹੈ ਘਰ ਕਿ ਤੈਨੂੰ ਫਾਰਮ ਫਰਨੇ ਤੂੰ ਫਾਰਮ ਨਹੀਂ ਪਰਦਾ ਇਹ ਲੋਕਤੰਤਰ ਨਹੀਂ ਹੈ ਲੋਕਤੰਤਰ ਦੇ ਅੰਦਰ ਮੈਂ ਕਹਿੰਦਾ ਜਿਹੜੀ ਮਰਜ਼ੀ ਵਿਰੋਧੀ ਪਾਰਟੀ ਹੋਏ ਆ ਅਸੀਂ ਨਹੀਂ ਚੋਣਾਂ ਕਰਾਉਂਦੇ ਸੀ ਬਣਾਣਕੋੜਾ ਸੀ ਐਮਐਲਏ ਸੀ ਪਹਿਲਾਂ ਕਦੀ ਕੋਈ ਇੱਕ ਪਾਰਟੀ ਕਹੇ ਕਿਸੇ ਦਾ ਫਾਰਮ ਰੱਦ ਕਰਾਇਆ ਹੈ ਫਾਰਮ ਰੱਦ ਕਰਕੇ ਲੋਕਤੰਤਰ ਦਾ ਘਾਣ ਨਹੀਂ ਕਰਨਾ ਚਾਹੀਦਾ ਇੱਥੇ ਮੈਨੂੰ ਉਮੀਦ ਹੈ ਕਿ ਇਹ ਇਲਾਕਾ ਆਪਣੀਆਂ ਸਵਸ਼ ਪਰੰਪਰਾ ਨੂੰ ਬਰਕਰਾਰ ਰੱਖੇਗਾ ਚਾਹੇ ਕੋਈ ਕਾਂਗਰਸੀ ਆਪੇ ਅਕਾਲੀ ਦਲ ਹੈ ਭਾਜੀਪੀ ਹੈ ਪਰੰਪਰ ਲੋਕਾਂ ਨੂੰ ਡਿਸਾਈਡ ਕਰਨ ਦੀ ਹੈ ਕਿ ਲੋਕੀ ਕਿਹਦੇ ਨਾਲ ਕਿਹਨੂੰ ਚੁਣਨਾ ਚਾਹੁੰਦੇ ਸਾਰੇ ਤੋਂ ਪਹਿਲਾਂ ਮੈਂ ਸਾਰੇ ਜਿਹੜੇ ਆਪਣੀ ਜਾਲਾ ਕੈਂਡੀਡੇਟ ਹੈਗੇ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਹੋਰ ਆਸ ਕਰਦਾ ਕਿ ਪਿਛਲੇ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਜਾਲਾ ਜਾਲਾ ਕੈਂਡੀਡੇਟ ਸਾਡੀ ਪਾਰਟੀਆਂ ਜਿੱਤਣਗੇ ਸਾਡੇ ਸਾਬਕਾ ਐਮਐਲਏ ਜਗਿੰਦਰਪਾਲ ਜੀ ਰੈਣਵਾਈ ਥੱਲੇ ਔਰ ਸਾਡੇ ਜਿੰਨੇ ਵੀ ਸਾਡੇ ਵਰਕਰ ਨੇ ਉਹਨਾਂ ਦੀ ਆਪਣੇ ਰੈਣਵਲੀ ਥੱਲੇ ਰਹੀ ਗੱਲ ਵਰਕ ਆਪਣੇ ਵਿਕਾਸ ਦੀ ਜਿਹੜੀਆਂ ਮੋਟਾ ਕੀ ਬਣ ਰੋਡ ਜਨਮ ਸਿਤੀ ਦੁਆਰਾ ਪੈਣੀਆਂ ਆਪਣੇ ਕਮੇਟੀ ਦੀਆਂ ਨਗਰਪਾਲਿਕਾ ਦੀ ਰਿਪੋਰਟ ਲੈ ਕੋਟਾ ਪਈਆਂ ਉਹ ਵਿਕਾਸ ਤੇ ਅਧਾਰ ਤੇ ਹੀ ਪੈਣੀਆਂ ਸਾਡੀ ਛੋਟੀ ਭੈਣ ਜਿਹੜੀ ਵਿਦਿਸ਼ਾ ਮੈਡਮ ਜਿਹੜੀ ਰਹੀ ਹੈ ਸਾਡੀ ਪ੍ਰੈਜ਼ੈਂਟਰੀ ਬਲਣਾ ਉਹਨਾਂ ਨੇ ਕਾਫੀ ਜਿਹੜਾ ਕੰਮ ਕਰਵਾਇਆ ਨਗਰਪਾਲਿਕਾ ਪਰ ਮੈਨੂੰ ਪੂਰੀ ਉਮੀਦ ਹੈ ਕਿ ਉਸ विकास में देखते हुए रोड वासी जोड़े द्वारा मौका देर ज्यादा अपनी कमेटी मैंबर द्वारा चुन के और द्वारा विकास कर मैं पूर्ण आस है और मैं सारे जो नोट वासी हैं उन्होंने अपील करना कि जिस तरह पिछले बार अपने ज्यादा हज़ार मैंबर जिताए थे जिस बार भी ज्यादा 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 मैंबर जता के कांग्रेस पार्टी झोली पानी है जल्द बाद झोली ज पानी है और एक कांग्रेस पार्टी की द्वारा कमेटी बनानी है धनबाद ठीक थैंक यू ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬਾਤ ਕਰਦਾ ਮੰਤਰੀ ਜੀ ਲਾਲਚੰਦ ਜੀ ਦਾ ਜਿਹੜੇ ਸਾਡੇ ਹਲਕੇ ਦੇ ਮੰਤਰੀ ਨੇ ਦੂਸਰਾ ਅਸੀਂ ਪਾਰਟੀ ਦੇ ਸਿਪਾਹੀ ਆ ਮੰਤਰੀ ਸਾਹਿਬ ਸਾਡੀ ਜਿੱਥੇ ਡਿਊਟੀ ਲਾਣਗੇ ਅਸੀਂ ਦਿਨ ਰਾਤ ਖੜੇ ਆ ਤੇ ਦਿਨ ਰਾਤ ਖੜੇ ਹੋਏ ਆ ਅੱਗੇ ਵੀ ਖੜੇ ਹੋਵਾਂਗੇ ਤੇ ਪਾਰਟੀ ਨੇ ਜਿਹੜੇ ਕੰਮ ਕਰਾਇਆ ਨਰੋਜਮ ਸਿੰਘ ਵੀ ਜੋ ਉਹ ਪਿਛਲੇ 75 ਸਾਲਾਂ ਤੋਂ ਮੇਰੀ 42 ਸਾਲ ਉਮਰ ਹੋ ਗਈ ਆ ਕਿਰਾਚ ਸ਼ਮਸ਼ਾਨਗੜ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਆਪਣਾ ਜਿਹੜਾ ਮੇਰੀ ਮੇਨ ਗਲੀ ਹੀ ਉਹ ਨਹੀਂ ਮੈਂ ਆਪਣੀ ਜ਼ਿੰਦਗੀ 'ਚ ਦੇਖੀ ਆਪਾਂ ਚਿੱਕੜ ਦੇ ਵਿੱਚੋਂ ਹੀ ਨੰਗਦੇ ਸੀ ਮੰਤਰੀ ਸਾਹਿਬ ਨੇ ਮੈਨੂੰ ਕਿਸੇ ਕੰਮ ਦੀ ਨਾ ਹੀ ਨਹੀਂ ਕੀਤੀ ਇੰਨਾ ਕ ਪੈਸਾ ਦਿੱਤਾ بڑے ਜਿਹੜੇ ਅਸੀਂ ਪ੍ਰੋਜੈਕਟਾਂ ਦੇ ਕੰਮ ਲਾਏ ਆ ਗਲੀਆਂ ਬਣਾਈਆਂ ਚਾਰ ਸ਼ਮਸ਼ਾਨਗੜ ਬਣਾਏ ਆ ਬਾਟਰ ਸਪਲਾਈ 5.5 ਕਰੋੜ ਦੀ 17 ਕਰੋੜ ਦਾ ਸੀਵਰੇਜ ਮંત્રી ਸਾਹਿਬ ਨੇ ਕੋਈ ਕਾਟ ਨਹੀਂ ਆਨ ਦਿੱਤੀ ਸਿਰਫ ਸਾਡੀ ਕਿ ਅਸੀਂ ਨਵੇਂ ਹੇ ਸਾਨੂੰ ਸਾਡੇ ਚ ਕਮਜ਼ੋਰੀ ਆ ਕਿ ਅਸੀਂ ਸਾਡੇ ਕੋਲ ਪ੍ਰੋਜੈਕਟ ਜਿਹੜੇ ਪੂਰੇ ਨਹੀਂ ਹੋ ਸਕੇ ਮੰਤਰੀ ਸਾਹਿਬ ਨੇ ਕੋਈ ਸਾਨੂੰ ਕਾਟ ਨਹੀਂ ਆਨ ਦਿੱਤੀ ਕੋਈ ਥੋੜ ਨਹੀਂ ਆਨ ਦਿੱਤੀ ਅੱਗੇ ਵੀ ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹਨਾ ਕਿ ਮੰਤਰੀ ਸਾਹਿਬ ਕੋਈ ਥੋੜ ਨਹੀਂ ਆਨ ਦੇਣਗੇ ਬਸ ਇੱਕ ਵਾਰੀ ਸਾਨੂੰ ਮੌਕਾ ਦਿਓ ਕਿਉਂਕਿ ਉੱਪਰ ਵੀ ਪਾਰਟੀ ਸਾਡੀ ਆ ਮੰਤਰੀ ਸਾਹਿਬ ਵੀ ਸਾਡੇ ਨਾਲ ਜੇ ਐਮਸੀ ਵੀ ਸਾਡੇ ਸਾਰੇ ਜਿਤਾਣ ਤਾਂ ਫਿਰ ਸ਼ਹਿਰ ਦੀ ਅਸੀਂ ਬੱਲੇ ਬੱਲੇ ਕਰਾਵਾਂਗੇ ਪੂਰੀ ਧੰਨਵਾਦ ਧੰਨਵਾਦ ਦੇਖੋ ਪਹਿਲਾਂ ਤਾਂ ਮੈਂ ਜਿਹੜੇ 11 ਕੈਂਡੀਡੇਟਸ ਨੇ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਦੂਸਰਾ ਜਿੰਸੀ ਗੱਲ ਕੀ ਹੈ ਕਿ 2017 ਵਿੱਚ 11 ਦੀਆਂ 11 ਸੀਟਾਂ ਤੇ ਕਾਂਗਰਸ ਪਾਰਟੀ ਦਾ ਕਬਜ਼ਾ ਰਿਹਾ ਸੀ ਇੱਕ ਵਾਰ ਫਿਰ ਇਤਿਹਾਸ ਫਿਰ ਤੋਂ ਦੁਹਰਾਇਆ ਜਾਏਗਾ ਕਿਉਂਕਿ ਅਸੀਂ 5 ਸਾਲ ਨਗਰ ਪੰਚਾਇਤ ਨਿਰੋਟ ਜੈਮਲ ਸਿੰਘ ਵਿੱਚ ਬਹੁਤ ਵਿਕਾਸ ਕਾਰਜ करवाए ਨੇ ਔਰ ਅਸੀਂ ਨਗਰ ਪੰਚਾਇਤ ਨਿਰੋਟ ਜੈਮਲ ਸਿੰਘ ਨੂੰ ਇੱਕ ਬੱਧਾ ਮਾਡਲ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਿਰੋਟ ਵਾਸੀਆਂ ਦਾ ਸਹਿਯੋਗ ਸਾਨੂੰ ਦੁਬਾਰਾ ਮਿਲੇਗਾ ਔਰ ਇੱਕ ਵਾਰ ਫਿਰ ਤੇ ਜਿਹੜੀ ਕਾਂਗਰਸ ਪਾਰਟੀ ਆਪਣਾ ਇਤਿਹਾਸ ਦੁਹਰਾਏਗੀ 11 ਦੀਆਂ ਜਿਹੜੀਆਂ 11 ਸੀਟਾਂ ਆ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਣਗੇ ਦੂਸਰੇ ਕਿਹੜੇ ਵਾਰਡ ਤੋਂ ਲਿਖਣਾ ਹੈ ਇਲੈਕਟਰ ਇਸ ਵਾਰ ਮੇਰੇ ਹਸਬੰਦ 2 ਨੰਬਰ ਵਾਰਡ ਤੋਂ ਇਲੈਕਸ਼ਨ ਲਾ ਰਹੇ ਨਹੀਂ ਜੋ ਕਿ ਪਹਿਲਾਂ 5 ਨੰਬਰ ਵਾਰਡ ਸੀ ਇਸ ਵਾਰ ਮੇਰੇ ਹਸਬੰਦ 2 ਨੰਬਰ ਵਾਰਡ ਤੋਂ ਇਲੈਕਸ਼ਨ ਲਾ ਰਹੇ